What to do if police don't register your FIR? ਕੀ ਕਰਨਾ ਹੈ ਜੇ ਪੁਲਿਸ ਨੇ FIR ਲਿਖਣ ਤੋਂ ਮਨ੍ਹਾ ਕਰ ਦਿੱਤਾ ਹੋਵੇ, ਪਰ ਓਫੈਂਸ ਹੈ ਜਿਹੜਾ ਉਹ ਕੋਗਨੀਜੇਬਲ ਹੋਵੇ, ਜਿਹੜਾ ਕ੍ਰਾਈਮ ਹੈ, ਅਪਰਾਧ ਹੈ, ਜੁਰਮ ਹੈ, ਉਹ ਵੱਡਾ ਹੋਵੇ, ਸੀਰੀਅਸ ਹੋਵੇ, ਹੀਨੀਅਸ ਹੋਵੇ, ਪਰ ਪੁਲਿਸ ਕਾਰਵਾਈ ਨਾ ਕਰ ਰਹੀ ਹੋਵੇ, ਪਰਚਾ, ਮੁਕੱਦਮਾ, FIR police ਨਾ ਦਰਜ ਕਰੇ। ਦੋਸਤੋ, ਇਹ ਤੁਹਾਡਾ ਕਾਨੂੰਨੀ ਹੱਕ ਹੈ ਕਿ FIR ਦਰਜ ਹੋਵੇ, ਪਰਚਾ, ਮੁਕੱਦਮਾ ਦਰਜ ਹੋਵੇ, ਜੇ ਓਫੈਂਸ, ਕ੍ਰਾਈਮ, ਅਪਰਾਧ, ਜੁਰਮ ਵੱਡਾ ਹੈ, ਕੋਗਨੀਜੇਬਲ ਹੈ। ਅੱਜ ਅਸੀਂ ਗੱਲ ਕਰਾਂਗੇ ਕਿ ਜੇ ਪੁਲਿਸ FIR ਲਿਖਣ ਤੋਂ ਮਨ੍ਹਾ ਕਰ ਦੇਵੇ ਤਾਂ ਤੁਹਾਡੇ ਕੋਲੇ ਹੋਰ ਕਿਹੜੇ-ਕਿਹੜੇ ਕਾਨੂੰਨੀ ਰਸਤੇ ਨੇ, ਤੁਸੀਂ ਹੋਰ ਕੀ ਕਰ ਸਕਦੇ ਹੋ, ਹੋਰ ਤੁਹਾਡੇ ਕੋਲੇ ਕੀ ਵਿਕਲਪ ਨੇ। ਦੋਸਤੋ, ਇਹ ਪੁਲਿਸ ਦੀ ਡਿਊਟੀ ਹੁੰਦੀ ਹੈ, ਜ਼ਿੰਮੇਵਾਰੀ ਹੁੰਦੀ ਹੈ ਕਿ ਪੁਲਿਸ ਇਹ ਯਕੀਨੀ ਬਣਾਵੇ ਕਿ ਦੇਸ਼ ਦੇ ਵਿੱਚ ਹਰ ਥਾਂ 'ਤੇ ਕਾਨੂੰਨ ਦਾ ਰਾਜ ਹੋਵੇ, ਕਾਨੂੰਨ ਦੀ ਪਾਲਣਾ ਹੋਵੇ। ਪੁਲਿਸ ਦੇਸ਼ ਦੇ ਵਿੱਚ ਸ਼ਾਂਤੀ ਬਣਾਈ ਰੱਖਦੀ ਹੈ, law ਐਂਡ ਆਰਡਰ ਨੂੰ, ਕਾਨੂੰਨੀ ਵਿਵਸਥਾ ਨੂੰ ਬਣਾਈ ਰੱਖਦੀ ਹੈ, ਅਪਰਾਧ ਨੂੰ ਰੋਕਦੀ ਹੈ, ਜੁਰਮ ਨੂੰ, ਕ੍ਰਾਈਮ ਨੂੰ, ਓਫੈਂਸ ਨੂੰ ਰੋਕਦੀ ਹੈ। ਇਹ ਪੁਲਿਸ ਦੀ ਡਿਊਟੀ ਹੈ ਅਤੇ ਇਸ ਦੇ ਨਾਲ ਹੀ ਲੋਕਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰਨਾ ਵੀ ਪੁਲਿਸ ਦਾ ਕੰਮ ਹੈ। ਪਹਿਲਾਂ ਅਸੀਂ ਇਹ ਜਾਣ ਲਈਏ ਕਿ FIR ਹੁੰਦੀ ਕੀ ਹੈ। What is an FIR? FIR ਦੀ ਜਿਹੜੀ ਫੁੱਲ ਫਾਰਮ ਹੈ, ਉਹ ਹੈਗੀ ਹੈ ਜੀ first information report, ਪਹਿਲੀ ਸੂਚਨਾ ਰਿਪੋਰਟ, ਪਹਿਲੀ ਜਾਣਕਾਰੀ ਰਿਪੋਰਟ। ਇਸ ਨੂੰ ਕਈ ਲੋਕ ਪਰਚਾ, ਮੁਕੱਦਮਾ, ਕੇਸ, FIR ਇਹ ਵੀ ਕਹਿ ਦਿੰਦੇ ਨੇਗੇ। ਇਹ FIR ਦਾ ਪੂਰਾ ਨਾਮ ਹੈ ਅਤੇ ਇਹ ਇੱਕ ਉਹ ਦਸਤਾਵੇਜ਼ ਹੁੰਦਾ ਹੈ, ਉਹ ਡਾਕੂਮੈਂਟ ਹੁੰਦਾ ਹੈ ਜਿਸ ਦੇ ਵਿੱਚ ਅਪਰਾਧ ਦੀ ਪਹਿਲੀ ਜਾਣਕਾਰੀ ਪੁਲਿਸ ਦੇ ਕੋਲੇ ਦਰਜ ਹੁੰਦੀ ਹੈਗੀ। ਇਹ ਪਹਿਲਾਂ ਜਿਹੜਾ CrPC ਕਾਨੂੰਨ ਸੀਗਾ, ਕ੍ਰਿਮੀਨਲ ਪ੍ਰੋਸੀਜਰ ਕੋਡ, ਉਸ ਦੀ ਜਿਹੜੀ ਧਾਰਾ 154 ਸੀਗੀ, ਉਸ ਦੇ ਤਹਿਤ ਲਿਖੀ ਜਾਂਦੀ ਸੀਗੀ ਅਤੇ ਹੁਣ ਜਿਹੜਾ ਨਵਾਂ ਕਾਨੂੰਨ ਆਇਆ ਭਾਰਤੀਏ ਨਿਆਂ ਸੰਹਿਤਾ, ਸ਼ੋਰਟ ਦੇ ਵਿੱਚ ਅਸੀਂ ਕਹਿੰਦੇ ਹਾਂ BNS, ਉਸ ਦੀ ਧਾਰਾ ਜਿਹੜੀ 173 ਹੈ, ਉਸ ਦੇ ਤਹਿਤ ਲਿਖੀ ਜਾਂਦੀ ਹੈਗੀ। ਕਈ ਵਾਰੀ ਜਿਹੜੀ ਪੁਲਿਸ ਹੈ ਉਹ FIR ਲਿਖਦੀ ਨਹੀਂ, ਪਰਚਾ ਦਰਜ ਨਹੀਂ ਕਰਦੀ, ਮੁਕੱਦਮਾ ਦਰਜ ਨਹੀਂ ਕਰਦੀ, ਕਾਰਵਾਈ ਨਹੀਂ ਕਰਦੀ, ਟਾਲ ਮਟੋਲ ਕਰਨ ਲੱਗ ਜਾਂਦੀ ਹੈ, ਬਹਾਨੇ ਬਣਾਉਣ ਲੱਗ ਜਾਂਦੀ ਹੈ ਅਤੇ ਕਈ ਵਾਰੀ ਆਮ ਲੋਕਾਂ ਦੀ ਥਾਣਿਆਂ ਦੇ ਵਿੱਚ ਸੁਣਵਾਈ ਨਹੀਂ ਹੁੰਦੀ। FIR ਨਾ ਲਿਖਣ ਦੇ ਕਈ ਕਾਰਨ ਹੋ ਸਕਦੇ ਨੇ। ਕਈ ਆਮ ਜਿਹੇ ਬਹਾਨੇ ਹੁੰਦੇ ਨੇ ਕਈ ਵਾਰੀ ਜਿਹੜੇ ਅਸੀਂ ਦੇਖਦੇ ਹਾਂ, ਜਿਵੇਂ ਕਿ ਇਹ ਸਾਡਾ ਇਲਾਕਾ ਨਹੀਂ ਹੈਗਾ ਜੀ, ਤੁਹਾਨੂੰ ਕੋਈ ਹੋਰ ਥਾਣਾ ਲੱਗਦਾ ਹੈ, ਤੁਹਾਡੀ ਗੱਲ ਸੱਚੀ ਨਹੀਂ ਲੱਗਦੀ, ਸ਼ਿਕਾਇਤ ਛੋਟੀ ਹੈ, ਹੁਣ ਟਾਈਮ ਨਹੀਂ ਹੈਗਾ ਜੀ, ਅਸੀਂ ਬਿਜੀ ਹਾਂ, ਸਾਡੀ ਫਲਾਣੀ ਜਗ੍ਹਾ ਡਿਊਟੀ ਲੱਗੀ ਹੈ। ਇਸ ਤਰ੍ਹਾਂ ਦੀਆਂ ਕਈ ਗੱਲਾਂ ਬਾਤਾਂ ਹੋ ਜਾਂਦੀਆਂ ਨੇ ਜਿਹੜੀਆਂ ਕਿ ਸ਼ਰੇਆਮ ਗਲਤ ਨੇ। ਜੇ ਓਫੈਂਸ ਕੋਗਨੀਜੇਬਲ ਹੈ ਤਾਂ FIR ਦਰਜ ਕਰਨਾ ਲਾਜ਼ਮੀ ਹੈ।
ਕਾਨੂੰਨ ਅਜਿਹੀ ਇਜਾਜ਼ਤ ਨਹੀਂ ਦਿੰਦਾ। ਜੇ ਅਫੈਂਸ ਵੱਡਾ ਹੈ, ਸੀਰੀਅਸ ਹੈ, ਹੀਨੀਅਸ ਹੈ, ਕੋਈ ਕਤਲ ਹੋ ਗਿਆ, ਕੋਈ ਰੇਪ ਹੋ ਗਿਆ, ਕੋਈ ਚੋਰੀ ਹੋ ਗਈ, ਡਕੈਤੀ ਹੋ ਗਈ ਜਾਂ ਕੋਈ ਹੋਰ ਵੱਡਾ ਅਪਰਾਧ ਹੋ ਗਿਆ, ਤਾਂ ਪੁਲਿਸ ਦੀ ਡਿਊਟੀ ਹੈ ਕਿ ਉਹ ਲਾਜ਼ਮੀ ਤੌਰ 'ਤੇ FIR ਦਰਜ ਕਰੇ, ਜ਼ਰੂਰ ਦਰਜ ਕਰੇ। ਪੁਲਿਸ ਇਸ ਤਰ੍ਹਾਂ ਦੇ ਬਹਾਨੇ ਬਣਾ ਕੇ FIR ਲਿਖਣ ਤੋਂ ਮਨ੍ਹਾ ਨਹੀਂ ਕਰ ਸਕਦੀ। ਜੇ ਪੁਲਿਸ ਇਸ ਤਰ੍ਹਾਂ ਕਰਦੀ ਹੈ, ਬਹਾਨੇ ਬਣਾਉਂਦੀ ਹੈ, FIR ਦਰਜ ਨਹੀਂ ਕਰਦੀ, ਤਾਂ ਫਿਰ ਸਾਨੂੰ ਕੀ ਕਰਨਾ ਚਾਹੀਦਾ ਹੈ? ਜੇ ਤੁਹਾਡੀ FIR ਦਰਜ ਨਹੀਂ ਲਿਖੀ ਕੀਤੀ ਜਾਂਦੀ, ਨਹੀਂ ਲਿਖੀ ਜਾਂਦੀ, ਤਾਂ ਫਿਰ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਤੁਸੀਂ ਇੱਕ ਲਿਖਤੀ ਸ਼ਿਕਾਇਤ ਦੇ ਸਕਦੇ ਹੋਗੇ। ਜਿਹੜੇ ਸੀਨੀਅਰ ਪੁਲਿਸ ਅਫੀਸ਼ੀਅਲਜ਼ ਹੁੰਦੇ ਨੇ, ਸੀਨੀਅਰ ਅਧਿਕਾਰੀ ਹੁੰਦੇ ਨੇ, ਜਿਵੇਂ SP ਹੋ ਗਿਆ, SSP ਹੋ ਗਿਆ, ਸੀਨੀਅਰ ਸੁਪਰਿੰਟੈਂਡੈਂਟ ਪੁਲਿਸ, ਜਿਨ੍ਹਾਂ ਨੂੰ ਅਸੀਂ ਲਿਖਤੀ ਰੂਪ ਦੇ ਵਿੱਚ ਇੱਕ ਡਿਟੇਲਡ ਰਿਪਰੈਜ਼ੈਂਟੇਸ਼ਨ ਦੇ ਸਕਦੇ ਹਾਂਗੇ। ਜੇ ਤੁਹਾਡੇ ਕੋਲੇ ਕੋਈ ਕਿਸੇ ਤਰ੍ਹਾਂ ਦਾ ਸਬੂਤ ਹੈਗਾ ਤਾਂ ਉਹ ਵੀ ਨਾਲ ਜ਼ਰੂਰ ਨੱਥੀ ਕਰਨਾ ਚਾਹੀਦਾ ਹੈ। ਅਤੇ ਜਿਹੜੀ ਰਿਪਰੈਜ਼ੈਂਟੇਸ਼ਨ ਤੁਸੀਂ ਲਿਖਤੀ ਰੂਪ ਦੇ ਵਿੱਚ ਦਿਓਗੇ, ਉਸ ਦੇ ਵਿੱਚ ਪੂਰੀ ਡਿਟੇਲ ਹੋਣੀ ਚਾਹੀਦੀ ਹੈ, ਕੋਈ ਸਮਾਂ, ਸਥਾਨ, ਜੇ ਕੋਈ CCTV footage ਹੈ ਜਾਂ ਕੋਈ ਆਈ ਵਿਟਨੈਸ ਨੇ, ਕਦੋਂ ਹੋਇਆ, ਕਿੱਥੇ ਹੋਇਆ, ਕਿਵੇਂ ਹੋਇਆ, ਸਾਰਾ ਕੁਝ ਡਿਟੇਲ ਦੇ ਵਿੱਚ ਲਿਖਣਾ ਚਾਹੀਦਾ, ਤਾਂ ਹੀ ਜਿਹੜਾ ਤੁਹਾਡਾ ਕੇਸ ਹੈ ਉਹ ਸਟਰੋਂਗ ਹੋਊਗਾ। ਇੱਕ ਗੱਲ ਤਾਂ ਇਹ ਹੋ ਗਈ ਕਿ ਤੁਸੀਂ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਹੁੰਦੇ ਨੇ, ਜਿਵੇਂ ਅਸੀਂ SSP ਦੀ ਗੱਲ ਕੀਤੀ ਹੈ, ਉਹਨਾਂ ਨੂੰ ਅਪਰੋਚ ਕਰ ਸਕਦੇ ਹੋਗੇ। ਅਤੇ ਦੂਜਾ ਅਸੀਂ ਕਹਿ ਸਕਦੇ ਹਾਂ ਕਿ ਤੁਸੀਂ ਔਨਲਾਈਨ ਵੀ ਪੋਰਟਲ 'ਤੇ ਜਾ ਕੇ FIR ਦਰਜ ਕਰਵਾ ਸਕਦੇ ਹੋ, ਸ਼ਿਕਾਇਤ ਕਰ ਸਕਦੇ ਹੋ। ਤੁਸੀਂ ਈਮੇਲ ਵੀ ਭੇਜ ਸਕਦੇ ਹੋਗੇ। ਪੰਜਾਬ ਦੇ ਵਿੱਚ ਵੀ ਜੇ ਤੁਸੀਂ ਈਮੇਲ ਰਾਹੀਂ ਸ਼ਿਕਾਇਤ ਭੇਜਣੀ ਹੈ ਤਾਂ ਭੇਜ ਸਕਦੇ ਹੋਗੇ, ਔਨਲਾਈਨ ਵੀ ਤੁਸੀਂ ਸ਼ਿਕਾਇਤ ਕਰ ਸਕਦੇ ਹੋਗੇ। ਅਤੇ ਜੇ ਫਿਰ ਵੀ SP ਜਾਂ SSP ਕੋਈ ਕਾਰਵਾਈ ਨਾ ਕਰੇ, then you can approach a judicial magistrate who can order the police to register the FIR। ਮਤਲਬ ਕਿ ਤੁਸੀਂ ਮੈਜਿਸਟ੍ਰੇਟ ਨੂੰ ਅਪਰੋਚ ਕਰ ਸਕਦੇ ਹੋ, ਕੋਰਟ ਦੇ ਵਿੱਚ ਜਾ ਸਕਦੇ ਹੋ। ਜਿਵੇਂ ਕਿ ਪਹਿਲਾਂ CrPC ਦੇ ਵਿੱਚ ਇੱਕ ਧਾਰਾ ਸੀ 156(3), ਅਤੇ ਹੁਣ ਨਵਾਂ law ਆ ਗਿਆ, ਇਸ ਦੀ ਧਾਰਾ ਹੈਗੀ ਹੈ 175(3)। ਉਸ ਦੇ ਤਹਿਤ ਤੁਸੀਂ ਅਰਜੀ ਦੇ ਸਕਦੇ ਹੋ, ਕੰਪਲੇਂਟ ਕਰ ਸਕਦੇ ਹੋ, ਮੈਜਿਸਟ੍ਰੇਟ ਸਾਹਿਬ ਨੂੰ ਸ਼ਿਕਾਇਤ ਕਰ ਸਕਦੇ ਹੋਗੇ। ਜਿਹੜੇ ਮੈਜਿਸਟ੍ਰੇਟ ਸਾਹਿਬ ਨੇ ਉਹ ਪੁਲਿਸ ਨੂੰ ਫਿਰ FIR ਲਿਖਣ ਦੇ ਆਦੇਸ਼ ਦੇ ਸਕਦੇ ਨੇ, ਜੇ ਮੈਜਿਸਟ੍ਰੇਟ ਸਾਹਿਬ ਤੁਹਾਡੀ ਕੰਪਲੇਂਟ ਤੋਂ, ਤੁਹਾਡੇ ਕੇਸ ਤੋਂ ਸੈਟਿਸਫਾਈਡ ਹੁੰਦੇ ਨੇ। ਜੇ ਤੁਹਾਡੇ ਕੇਸ ਦੇ ਵਿੱਚ ਮੈਜਿਸਟ੍ਰੇਟ ਸਾਹਿਬ ਨੂੰ ਜਾਨ ਲੱਗਦੀ ਹੈ। You can also file a writ petition. High court ਦੇ ਵਿੱਚ ਵੀ ਤੁਸੀਂ ਇੱਕ ਰਿਟ ਫਾਈਲ ਕਰ ਸਕਦੇ ਹੋਗੇ to compel the police to register the FIR। Direction file ਕਰ ਸਕਦੇ ਹੋ। ਜੇ ਹਾਈ ਕੋਰਟ ਨੂੰ ਲੱਗਦਾ ਹੈ ਕਿ ਤੁਸੀਂ ਸੱਚੇ ਹੋ, ਤੁਹਾਡੇ ਕੇਸ ਦੇ ਵਿੱਚ ਜਾਨ ਹੈ, ਹਾਈ ਕੋਰਟ ਸੈਟਿਸਫਾਈਡ ਹੁੰਦੀ ਹੈ ਤੁਹਾਡੇ ਤੋਂ, ਤਾਂ ਹਾਈ ਕੋਰਟ ਵੀ ਡਾਇਰੈਕਟ ਕਰ ਸਕਦਾ ਹੈ FIR ਦਰਜ ਕਰਨ ਦੇ ਲਈ। ਅਸੀਂ ਹਰ ਰੋਜ਼ ਦੇਖਦੇ ਹਾਂ ਕਿ ਹਾਈ ਕੋਰਟ ਦੇ ਵਿੱਚ ਵੀ ਬਹੁਤ ਸਾਰੀਆਂ ਡਾਇਰੈਕਸ਼ਨਾਂ ਨੇ ਜਿਹੜੀਆਂ ਫਾਈਲ ਹੁੰਦੀਆਂ ਨੇ, ਕਿਉਂਕਿ ਇਹ ਆਮ ਜਿਹੀ ਗੱਲ ਹੈ ਕਿ ਕਈ ਵਾਰੀ ਜਿਹੜੀ ਪੁਲਿਸ ਹੈ ਉਹ ਸੁਣਵਾਈ ਨਹੀਂ ਕਰਦੀ, ਪਰਚਾ ਦਰਜ ਨਹੀਂ ਕਰਦੀ। ਕਈ ਵਾਰੀ ਕਈ ਲੋਕਾਂ ਨੂੰ ਧਰਨਾ ਪ੍ਰਦਰਸ਼ਨ ਵੀ ਕਰਨਾ ਪੈ ਜਾਂਦਾ ਹੈ, ਪ੍ਰੋਟੈਸਟ ਕਰਨਾ ਪੈ ਜਾਂਦਾ ਹੈ, ਥਾਣੇ ਦਾ ਘਿਰਾਓ ਕਰਨਾ ਪੈ ਜਾਂਦਾ ਹੈ, ਫਿਰ ਕਿਤੇ ਜਾ ਕੇ ਪੁਲਿਸ ਹੈ ਜਿਹੜੀ ਕਾਰਵਾਈ ਕਰਦੀ ਹੈ, ਜਾਂ ਫਿਰ ਇਹ ਜਿਹੜੇ ਕਾਨੂੰਨੀ ਰਸਤੇ ਹੈਗੇ ਨੇ ਸਾਡੇ ਕੋਲੇ, ਇਹ ਅਪਣਾਉਣੇ ਪੈਂਦੇ ਨੇ, ਫਿਰ ਪੁਲਿਸ ਹੈ ਜਿਹੜੀ ਉਹ FIR ਦਰਜ ਕਰਦੀ ਹੈ। ਜਾਂ ਫਿਰ you can file a complaint with the State Human Rights Commission, ਜਾਂ ਫਿਰ ਜਿਹੜਾ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਹੈ, ਤੁਸੀਂ ਉਸ ਨੂੰ ਵੀ ਅਪਰੋਚ ਕਰ ਸਕਦੇ ਹੋਗੇ। ਉਹ ਵੀ ਡਾਇਰੈਕਟ ਕਰ ਸਕਦਾ ਹੈ SSP ਸਾਹਿਬ ਨੂੰ, ਪੁਲਿਸ ਨੂੰ, ਤੁਹਾਡੀ ਸੁਣਵਾਈ ਹੋਵੇ। ਤੇ if you suspect corruption or misconduct by the police officers, ਜੇ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਥਾਣੇ ਦੇ ਵਿੱਚ ਕਈ ਪੁਲਿਸ ਅਧਿਕਾਰੀ ਹੁੰਦੇ ਨੇ, ਕਰਪਟ ਹੁੰਦੇ ਨੇ, ਰਿਸ਼ਵਤ ਮੰਗਦੇ ਨੇ, ਪੈਸੇ ਮੰਗਦੇ ਨੇ, ਇਸ ਤਰ੍ਹਾਂ ਦਾ ਅਸੀਂ ਆਮ ਦੇਖਦੇ ਰਹਿੰਦੇ ਆਂਗੇ, ਤਾਂ ਫਿਰ ਤੁਸੀਂ ਕੀ ਕਰ ਸਕਦੇ ਹੋ? You can file a complaint with the relevant authorities like vigilance ਹੋ ਗਿਆ, ਐਂਟੀ ਕਰਪਸ਼ਨ ਕੋਈ ਸੈੱਲ ਹੈਗਾ ਜਾਂ ਅਥਾਰਟੀ ਹੈਗੀ ਹੈ, ਤੁਸੀਂ ਉਹਨਾਂ ਨੂੰ ਵੀ ਅਪਰੋਚ ਕਰ ਸਕਦੇ ਹੋਗੇ। ਕਈ ਜਿਹੜੇ ਹੈਲਪਲਾਈਨ ਨੰਬਰ ਨੇ, ਉਹ ਵੀ ਜਾਰੀ ਕੀਤੇ ਹੋਏ ਨੇ, ਤੁਸੀਂ ਔਨਲਾਈਨ ਇੰਟਰਨੈਟ 'ਤੇ ਦੇਖ ਸਕਦੇ ਹੋਗੇ ਜਿਹੜੇ ਹੈਲਪਲਾਈਨ ਨੰਬਰ ਹੈਗੇ ਨੇ, ਜਾਂ ਤੁਸੀਂ ਮੇਲ ਭੇਜ ਸਕਦੇ ਹੋਗੇ ਜਾਂ ਡਾਇਰੈਕਟ ਅਪਰੋਚ ਕਰ ਸਕਦੇ ਹੋਗੇ। ਜੇ ਕੋਈ ਪੁਲਿਸ ਅਧਿਕਾਰੀ ਤੁਹਾਡੇ ਤੋਂ ਕੋਈ ਰਿਸ਼ਵਤ ਮੰਗਦਾ ਹੈ, ਤੁਹਾਡੀ ਸੁਣਵਾਈ ਨਹੀਂ ਕਰਦਾ, ਤਾਂ ਤੁਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਵਾ ਸਕਦੇ ਹੋਗੇ। ਤੇ ਦੋਸਤੋ, ਜਿਹੜਾ ਇਹ ਤੁਹਾਡਾ FIR ਬਾਰੇ ਅਸੀਂ ਗੱਲ ਕੀਤੀ ਹੈ, ਇਹ ਤੁਹਾਡਾ ਹੱਕ ਹੈ। ਤੁਸੀਂ ਇਹ ਵੀ ਪੁੱਛ ਸਕਦੇ ਹੋਗੇ ਕਿ FIR ਕਿਉਂ ਨਹੀਂ ਲਿਖੀ ਗਈ। ਇਹ ਤੁਹਾਡਾ ਅਧਿਕਾਰ ਹੈ, ਰਾਈਟ ਹੈ। ਸੁਪਰੀਮ ਕੋਰਟ ਨੇ ਬਹੁਤ ਵਾਰੀ ਇਹ ਕਿਹਾ ਹੈ ਕਿ ਜੇ ਕਿਸੇ ਜਨਤਾ ਦੀ ਸ਼ਿਕਾਇਤ ਕੋਗਨੀਜੇਬਲ ਆਫੈਂਸ 'ਤੇ ਆਧਾਰਿਤ ਹੈ ਤਾਂ FIR ਲਿਖਣੀ ਲਾਜ਼ਮੀ ਹੈ। ਕਈ ਵਾਰੀ ਅਸੀਂ ਹਾਈ ਕੋਰਟ ਦੇ ਵਿੱਚ ਡਾਇਰੈਕਸ਼ਨ ਫਾਈਲ ਕਰਦੇ ਹਾਂ ਤਾਂ ਉਸ ਦੇ ਵਿੱਚ ਅਸੀਂ ਇੱਕ ਕੇਸ ਦਾ ਹਵਾਲਾ ਦਿੰਦੇ ਹਾਂ, Lalita Kumari versus State of UP। ਬਹੁਤ ਹੀ ਮਹੱਤਵਪੂਰਨ ਕੇਸ ਹੈਗਾ। ਸੁਪਰੀਮ ਕੋਰਟ ਨੇ ਇਸ ਕੇਸ ਦੇ ਵਿੱਚ ਹੁਕਮ ਦਿੱਤਾ ਸੀ ਕਿ ਜੇ ਆਫੈਂਸ ਕੋਗਨੀਜੇਬਲ ਹੈ, ਜੇ ਕੋਈ ਗੰਭੀਰ ਅਪਰਾਧ ਹੈ, ਵੱਡਾ ਅਪਰਾਧ ਹੈ, ਸ਼ਿਕਾਇਤ ਮਿਲੀ ਹੈ ਪੁਲਿਸ ਨੂੰ, police station ਦੇ ਵਿੱਚ ਸ਼ਿਕਾਇਤ ਮਿਲੀ ਹੈ, ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ FIR ਦਰਜ ਹੋਣੀ ਚਾਹੀਦੀ ਹੈ। ਹਾਲਾਂਕਿ ਉਸ ਦੇ ਵਿੱਚ ਇਨਵੈਸਟੀਗੇਸ਼ਨ ਹੈ ਜਿਹੜੀ ਉਹ ਬਾਅਦ ਦੇ ਵਿੱਚ ਹੋ ਸਕਦੀ ਹੈ, ਪਰ ਜੇ ਆਫੈਂਸ ਕੋਗਨੀਜੇਬਲ ਹੈ, ਸੀਰੀਅਸ ਹੈ, ਹੀਨੀਅਸ ਹੈ, ਵੱਡਾ ਅਪਰਾਧ ਹੈ, ਜੁਰਮ ਹੈ, ਤਾਂ ਫਿਰ ਉਸੇ ਟਾਈਮ 'ਤੇ FIR ਦਰਜ ਕਰਨਾ ਲਾਜ਼ਮੀ ਹੈ। ਪੁਲਿਸ ਟਾਲ ਮਟੋਲ ਨਹੀਂ ਕਰ ਸਕਦੀ। ਜੇ ਪੁਲਿਸ ਇਸ ਤਰ੍ਹਾਂ ਕਰਦੀ ਹੈ ਤਾਂ ਫਿਰ ਤੁਸੀਂ ਪੁਲਿਸ ਦੇ ਖਿਲਾਫ ਵੀ ਕੋਰਟ ਦੇ ਵਿੱਚ ਜਾ ਸਕਦੇ ਹੋਗੇ। ਤੇ ਜਿਵੇਂ ਕਿ ਪਹਿਲਾਂ IPC ਦੇ ਵਿੱਚ ਇੱਕ ਧਾਰਾ ਹੁੰਦੀ ਸੀ 166 ਏ, ਤੇ ਹੁਣ ਜਿਹੜਾ ਨਵਾਂ ਕਾਨੂੰਨ ਆਇਆ ਉਸ ਦੇ ਵਿੱਚ ਧਾਰਾ ਹੈਗੀ ਹੈ 199। ਜੇ ਪੁਲਿਸ FIR ਦਰਜ ਕਰਨ ਤੋਂ ਇਨਕਾਰ ਕਰੇ, ਆਪਣੀ ਡਿਊਟੀ ਤੋਂ ਭੱਜੇ, ਤਾਂ ਪੁਲਿਸ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ। ਜਿਹੜਾ ਸੰਬੰਧਿਤ ਪੁਲਿਸ ਕਰਮਚਾਰੀ ਹੁੰਦਾ ਹੈ, ਅਧਿਕਾਰੀ ਹੁੰਦਾ ਹੈ, ਉਸ ਦੇ ਖਿਲਾਫ ਜਿਹੜੀ ਵਿਭਾਗੀ ਜਾਂਚ ਹੈਗੀ ਜਾਂ ਫਿਰ ਜਿਹੜੀ ਅਨੁਸ਼ਾਸਨਿਕ ਕਾਰਵਾਈ ਹੈ, ਉਹ ਕੀਤੀ ਜਾ ਸਕਦੀ ਹੈਗੀ।
ਤੇ ਇਸ ਨਵੇਂ ਕਾਨੂੰਨ ਦੇ ਤਹਿਤ, BNS ਦੇ ਤਹਿਤ, ਜੇਕਰ ਕੋਈ ਸਰਕਾਰੀ ਅਧਿਕਾਰੀ, ਜਿਵੇਂ ਕਿ ਕੋਈ ਇੱਕ ਪੁਲਿਸ ਵਾਲਾ ਹੋ ਗਿਆ, ਆਪਣੀ ਡਿਊਟੀ ਨਿਭਾਉਣ ਦੇ ਵਿੱਚ ਫੇਲ ਹੋ ਜਾਂਦਾ ਹੈ, ਅਸਫਲ ਹੋ ਜਾਂਦਾ ਹੈ, ਤਾਂ ਉਸ ਨੂੰ ਕਾਨੂੰਨ ਦੇ ਮੁਤਾਬਕ, ਇਸ ਧਾਰਾ ਦੇ ਮੁਤਾਬਕ ਘੱਟੋ ਘੱਟ 6 ਮਹੀਨੇ ਤੇ ਵੱਧ ਤੋਂ ਵੱਧ 2 ਸਾਲ ਤੱਕ ਦੀ ਕੈਦ ਹੋ ਸਕਦੀ ਹੈ ਤੇ ਭਾਰੀ ਜੁਰਮਾਨਾ ਵੀ ਲੱਗ ਸਕਦਾ ਹੈਗਾ। ਤੇ ਦੋਸਤੋ, ਸਾਡੇ ਅੱਗੇ ਇੱਕ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਜੇਕਰ ਪਰਚਾ ਦਰਜ ਹੋਣ ਤੋਂ ਬਾਅਦ ਵੀ police case ਦੀ ਸਹੀ ਢੰਗ ਦੇ ਨਾਲ ਜਾਂਚ ਨਹੀਂ ਕਰ ਰਹੀ ਜਾਂ ਫਿਰ ਜਾਂਚ ਦੇ ਵਿੱਚ ਲਾਪਰਵਾਹੀ ਵਰਤ ਰਹੀ ਹੈ ਜਾਂ ਦੇਰੀ ਕਰ ਰਹੀ ਹੈ, ਤਾਂ ਫਿਰ ਕੀ ਕੀਤਾ ਜਾਣਾ ਚਾਹੀਦਾ ਹੈਗਾ? ਇਸ ਸਵਾਲ ਦਾ ਜਵਾਬ ਹੈਗਾ ਕਿ ਫਿਰ ਅਜਿਹੀ ਸਥਿਤੀ ਦੇ ਵਿੱਚ ਪਹਿਲਾਂ ਤਾਂ ਜਿਹੜਾ ਉਸ police station ਦਾ SHO ਹੁੰਦਾ ਹੈਗਾ, ਸੰਬੰਧਿਤ ਜਿਹੜਾ SHO ਹੈ, ਥਾਣੇਦਾਰ ਹੈ, ਉਸ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ, ਉਸ ਨੂੰ ਆਪਣੀ ਪ੍ਰੋਬਲਮ ਹੈ ਜਿਹੜੀ ਦੱਸੀ ਜਾ ਸਕਦੀ ਹੈ। ਜੇ ਫਿਰ ਵੀ ਕੋਈ ਹੱਲ ਨਹੀਂ ਨਿਕਲਦਾ ਤਾਂ ਫਿਰ SSP ਨੂੰ ਜਾਂ SSP ਨੂੰ, SP ਨੂੰ ਜਾਂ ਜਿਹੜੇ ਹੋਰ ਸੀਨੀਅਰ ਪੁਲਿਸ ਆਫੀਸਰ ਨੇ ਉਹਨਾਂ ਨੂੰ ਅਪਰੋਚ ਕੀਤਾ ਜਾ ਸਕਦਾ ਹੈ, ਜਾਂ ਫਿਰ ਤੁਸੀਂ ਜਿਹੜਾ ਸਟੇਟ ਦਾ DGP ਹੁੰਦਾ ਹੈਗਾ, ਉਸ ਨੂੰ ਵੀ ਲਿਖਤੀ ਸ਼ਿਕਾਇਤ ਭੇਜ ਸਕਦੇ ਹੋਗੇ। ਇਸ ਤੋਂ ਇਲਾਵਾ ਤੁਸੀਂ, ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਸੀਗੀ, ਹਿਊਮਨ ਰਾਈਟਸ ਕਮਿਸ਼ਨ ਨੂੰ, ਮਨੁੱਖੀ ਅਧਿਕਾਰ ਕਮਿਸ਼ਨ ਹੈ ਜਿਹੜਾ, ਉਸ ਨੂੰ ਅਪਰੋਚ ਕਰ ਸਕਦੇ ਹੋਗੇ। ਅਤੇ ਇਹ ਤੁਹਾਡੇ ਕੋਲੇ ਰਸਤੇ ਹੈਗੇ ਨੇ ਜੇ FIR ਦਰਜ ਹੋਣ ਤੋਂ ਬਾਅਦ ਵੀ ਪੁਲਿਸ ਹੈ ਜਿਹੜੀ ਉਹ ਸਹੀ ਜਾਂਚ ਨਹੀਂ ਕਰਦੀ, ਦੇਰੀ ਕਰਦੀ ਹੈ, ਕੁਤਾਹੀ ਕਰਦੀ ਹੈ, ਜਾਂ ਫਿਰ ਤੁਸੀਂ ਕੋਰਟ ਦੇ ਵਿੱਚ ਵੀ ਜਾ ਸਕਦੇ ਹੋਗੇ। ਅਤੇ ਇੱਕ ਸਵਾਲ ਸਾਡੇ ਅੱਗੇ ਹੋਰ ਹੈ ਕਿ ਜੇਕਰ ਮਾਮਲਾ ਕਿਸੇ ਹੋਰ ਥਾਂ 'ਤੇ ਹੋਇਆ ਹੋਵੇ, ਜਿਵੇਂ ਕਿ ਕਿਸੇ ਹੋਰ ਰਾਜ ਦੇ ਵਿੱਚ ਕ੍ਰਾਈਮ ਹੋਇਆ ਹੋਵੇ, ਘਟਨਾ ਘਟੀ ਹੋਵੇ, ਤਾਂ FIR ਕਿੱਥੇ ਦਰਜ ਕਰਵਾਈ ਜਾਣੀ ਚਾਹੀਦੀ ਹੈਗੀ? ਇਸ ਦਾ ਜਵਾਬ ਇਹ ਹੈ ਕਿ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਜ਼ੀਰੋ FIR ਦਾ ਪ੍ਰਬੰਧ ਹੈ, ਜ਼ੀਰੋ FIR ਦੀ ਸਹੂਲਤ ਹੈ। ਹਾਲਾਂਕਿ ਪਹਿਲਾਂ ਵੀ ਸੁਪਰੀਮ ਕੋਰਟ ਦੀਆਂ ਗਾਈਡਲਾਈਨਜ਼ ਸੀਗੀਆਂ ਕਿ ਜ਼ੀਰੋ FIR ਦਰਜ ਕੀਤੀ ਜਾਣੀ ਚਾਹੀਦੀ ਹੈ, ਪਰ ਹੁਣ ਜਿਹੜਾ ਇਹ ਨਵਾਂ ਕਾਨੂੰਨ ਆਇਆ, ਇਸ ਦੇ ਵਿੱਚ ਕਲੀਅਰਲੀ ਲਿਖਿਆ ਹੋਇਆ ਹੈ ਕਿ ਜਿਹੜੀ FIR ਹੈ ਉਹ ਕਿਸੇ ਵੀ police station ਦੇ ਵਿੱਚ ਦਰਜ ਕਰਵਾਈ ਜਾ ਸਕਦੀ ਹੈ, ਪਰ ਬਾਅਦ ਦੇ ਵਿੱਚ ਫਿਰ ਇਹ ਜਿਹੜੀ FIR ਹੈ ਉਹ ਜਿਹੜਾ ਸੰਬੰਧਿਤ police station ਹੁੰਦਾ ਹੈ ਉੱਥੇ ਤਬਦੀਲ ਕਰ ਦਿੱਤੀ ਜਾਂਦੀ ਹੈਗੀ, ਉਸ ਨੂੰ ਨੰਬਰ ਦੇ ਦਿੱਤਾ ਜਾਂਦਾ ਹੈਗਾ। ਅਤੇ ਜਿਹੜੀਆਂ ਗੱਲਾਂ ਸਾਡੇ ਲਈ ਯਾਦ ਰੱਖਣੀਆਂ ਜ਼ਰੂਰੀ ਨੇ, ਇੰਪੋਰਟੈਂਟ ਪੁਆਇੰਟਸ ਟੂ ਰਿਮੈਂਬਰ, ਉਹ ਹੈਗੇ ਨੇ ਜੀ, ਜਿਵੇਂ ਨੰਬਰ 1 ਅਸੀਂ ਕਹਿ ਸਕਦੇ ਹਾਂ cognizable offence. FIRs are mandatory for cognizable offences like serious crime ਹੁੰਦੇ ਨੇ ਜਿਹੜੇ, where the police can arrest without warrant, ਜਿਵੇਂ ਅਸੀਂ ਗੱਲ ਕੀਤੀ ਹੈ ਕਤਲ ਦੀ, ਰੇਪ ਦੀ, ਡਕੈਤੀ ਦੀ, ਚੋਰੀ ਦੀ। ਇਸ ਤਰ੍ਹਾਂ ਇੱਕ ਹੋਰ ਗੱਲ ਜਿਹੜੀ ਯਾਦ ਰੱਖਣ ਵਾਲੀ ਹੈ, no fees for FIR. You are not required to pay any fees for the registration of an FIR. ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਫੀਸ ਦੇਣ ਦੀ ਜ਼ਰੂਰਤ ਨਹੀਂ ਹੈਗੀ। ਅਸੀਂ ਆਮ ਤੌਰ 'ਤੇ ਦੇਖਦੇ ਹਾਂ ਕਿ ਕਈ ਵਾਰੀ ਕਈ ਲੋਕ ਜਾਂ ਤਾਂ ਆਪਣੇ ਆਪ ਹੀ ਪੈਸੇ ਦੇ ਦਿੰਦੇ ਨੇ FIR ਦਰਜ ਕਰਵਾਉਣ ਦੇ ਲਈ, ਜਾਂ ਫਿਰ ਕਈ ਜਿਹੜੇ ਕਰਪਟ ਪੁਲਿਸ ਅਧਿਕਾਰੀ ਹੁੰਦੇ ਨੇ ਉਹ ਪੈਸੇ ਮੰਗ ਲੈਂਦੇ ਨੇ, ਪਰ ਕਾਨੂੰਨ ਦੇ ਮੁਤਾਬਕ ਇਹ ਸਹੀ ਨਹੀਂ ਹੈਗਾ। ਤੁਹਾਨੂੰ ਕੋਈ ਪੈਸਾ ਦੇਣ ਦੀ ਜ਼ਰੂਰਤ ਨਹੀਂ। ਜੇ ਤੁਹਾਡਾ ਜਿਹੜਾ ਆਫੈਂਸ ਹੈ ਕੋਗਨੀਜੇਬਲ ਹੈ, ਤੁਹਾਡੀ ਗੱਲ ਸੱਚੀ ਹੈ, ਤੁਸੀਂ ਸੱਚੇ ਹੋ, ਤਾਂ ਇਹ ਤੁਹਾਡਾ ਕਾਨੂੰਨੀ ਹੱਕ ਹੈ ਕਿ FIR ਦਰਜ ਹੋਵੇ, ਪੁਲਿਸ ਕਾਰਵਾਈ ਕਰੇ। ਇੱਕ ਗੱਲ ਹੋਰ ਧਿਆਨ ਦੇ ਵਿੱਚ ਰੱਖਿਓ, ਫ੍ਰੀ ਕਾਪੀ ਆਫ FIR ਵਾਲੀ, ਕਿ ਤੁਹਾਨੂੰ FIR ਦੀ ਜਿਹੜੀ ਕਾਪੀ ਹੈ ਉਹ ਬਿਲਕੁਲ ਫ੍ਰੀ ਪ੍ਰੋਵਾਈਡ ਕਰਵਾਈ ਜਾਂਦੀ ਹੈਗੀ। ਜਿਸ ਵਿਅਕਤੀ ਨੇ FIR ਦਰਜ ਕਰਵਾਈ ਹੁੰਦੀ ਹੈ, ਜਿਸ ਵਿਅਕਤੀ ਨੇ ਬਿਆਨ ਦਿੱਤੇ ਹੁੰਦੇ ਨੇ, ਉਸ ਨੂੰ ਉਸ ਦੇ ਬਿਆਨਾਂ ਦੀ ਇੱਕ ਕਾਪੀ ਬਿਲਕੁਲ ਫ੍ਰੀ ਆਫ ਕੋਸਟ ਦਿੱਤੀ ਜਾਂਦੀ ਹੈਗੀ। ਕਈ ਵਾਰੀ ਕਈ ਪੁਲਿਸ ਵਾਲੇ FIR ਦੀ ਕਾਪੀ ਦੇਣ ਦੇ ਲਈ ਵੀ ਪੈਸੇ ਲੈ ਲੈਂਦੇ ਨੇ, ਜਿਹੜੇ ਕਰਪਟ ਹੁੰਦੇ ਨੇ। ਇਹ ਤੁਹਾਡੇ ਹੱਕ ਨੇ, ਇਹ ਤੁਹਾਡੇ ਅਧਿਕਾਰ ਨੇ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਹੱਕਾਂ ਦੀ ਰੱਖਿਆ ਕਰ ਸਕਦੇ ਹੋ, ਰਖਵਾਲੀ ਕਰ ਸਕਦੇ ਹੋਗੇ। ਜੇਕਰ ਪੁਲਿਸ ਦੇ ਵੱਲੋਂ ਜਾਂ ਕਿਸੇ ਪੁਲਿਸ ਆਫੀਸਰ ਦੇ ਵੱਲੋਂ, ਪੁਲਿਸ ਅਧਿਕਾਰੀ ਦੇ ਵੱਲੋਂ ਨਾ ਇਨਸਾਫੀ ਹੋਵੇ, ਬੇਇਨਸਾਫੀ ਕੀਤੀ ਗਈ ਹੋਵੇ, ਤਾਂ ਡਰਨਾ ਬਿਲਕੁਲ ਨਹੀਂ, ਕਾਨੂੰਨ ਤੁਹਾਡੇ ਨਾਲ ਹੈ। ਇਹ ਜਿਹੜੀਆਂ ਅਸੀਂ ਗੱਲਾਂ ਕੀਤੀਆਂ ਨੇ, ਇਹ ਨੋਟ ਕਰ ਲਓ। ਜੇ ਫਿਰ ਵੀ ਕੋਈ ਗੱਲ ਸਮਝ ਨਹੀਂ ਆਈ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋਗੇ ਜਾਂ ਤੁਸੀਂ ਮੈਨੂੰ ਮੇਰੇ WhatsApp number 'ਤੇ ਵੀ ਸੰਪਰਕ ਕਰ ਸਕਦੇ ਹੋਗੇ। ਅਤੇ ਜੇ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਜੋ ਕਿਸੇ ਹੋਰ ਯਾਰ ਦੋਸਤ ਮਿੱਤਰ ਦਾ ਵੀ ਫਾਇਦਾ ਹੋ ਸਕੇ, ਕਿਸੇ ਹੋਰ ਯਾਰ ਦੋਸਤ ਮਿੱਤਰ ਦੀ ਵੀ ਮਦਦ ਹੋ ਸਕੇ। ਅਤੇ ਇਹ ਤਾਂ ਦੋਸਤੋ ਹੈਗੀ ਸੀ ਜਾਣਕਾਰੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।